ਇੱਕ ਧੀ ਆਪਣੇ ਬਾਪ ਨੂੰ, ਬਾਪ ਆਪਣੀ ਧੀ ਨੂੰ ਮਿਲ ਰਿਹਾ। ਜਿਹੜੀ ਆਪਣੇ ਰੱਬ ਨੂੰ ਮਿਲਣ ਜਾਂਦੀ ਸੀ, ਉੱਥੇ ਉਹਨੂੰ ਹਰ ਰੋਜ਼, ਹਰ ਵੀਰਵਾਰ ਉਹਦਾ ਬਾਪ ਮਿਲਦਾ ਸੀ। ਤੇ ਅੱਜ ਤੀਹ ਸਾਲਾਂ ਬਾਅਦ ਇਹ ਗੱਲ ਦਾ ਖੁਲਾਸਾ ਹੁੰਦਾ ਵੀ ਉਹ ਮੇਰਾ ਬਾਪ ਹੀ ਸੀ ਜਿਹੜਾ ਉੱਥੇ ਬੈਠਾ ਹੁੰਦਾ। ਬੇਟੀ ਆਪਣੇ ਨਾਨਕੇ ਪਰਿਵਾਰ 'ਚ ਪਾਲ ਰਹੀ ਆ ਤੇ ਉਹਨੂੰ ਵੀ ਕਿਸੇ ਨੇ ਜਾ ਕੇ ਪੁੱਛਿਆ ਨਹੀਂਗਾ। ਕਿ ਅਸੀਂ ਮਨ 'ਚ ਚਾਹਿਆ ਸੀ ਵੀ ਇਹਦੀ ਬੇਟੀ ਇੱਕ ਦਿਨ ਇਹਨੂੰ ਮਿਲੇ, ਘੱਟੋ ਘੱਟ ਇਹਦੀ ਜੀਉਣ ਦੀ ਕੋਈ ਵਜ੍ਹਾ ਹੋਵੇ। ਪੱਪੂ ਬਾਈ ਨੇ ਤਾਂ ਚਿਹਰਾ ਹੀ ਨਹੀਂ ਦੇਖਿਆ ਸੀ ਕਦੇ। ਪੱਪੂ ਬਾਈ ਨੂੰ ਤਾਂ ਨਾਮ ਵੀ ਨਹੀਂ ਪਤਾ ਸੀ ਆਪਣੀ ਬੇਟੀ ਦਾ, ਮੇਰੀ ਦਾ ਨਾਮ ਕੀ ਆ। ਤਾਂ ਮਨਪ੍ਰੀਤ ਦੇ ਮਨ ਤੇ ਕੀ ਆਇਆ ਹੋਊ, ਮਨਪ੍ਰੀਤ ਦੇ ਦਿਲ ਤੇ ਕੀ ਬੀਤੀ ਹੋਊ। ਧੀ ਨੇ ਜਦੋਂ ਦਾ ਜਨਮ ਲਿਆ, ਉਹਨੇ ਆਪਣਾ ਬਾਪ ਨਹੀਂ ਸੀ ਦੇਖਿਆ। ਇਹੋ ਜਿਹਾ ਕਿਹੜਾ ਕਸੂਰ ਕੀਤਾ ਸੀ ਵੀ ਧੀ ਨੂੰ ਆਪਾਂ ਇਗਨੋਰ ਕਰਤਾ? ਵੀ ਇੱਕ ਭਗਤ ਬੰਦਾ ਬਾਈ, ਉਹਦੀ ਭੈਣ ਨੇ ਉਹਦਾ ਘਰ ਵੀ ਵੇਚ ਕੇ ਖਾ ਲਿਆ, ਮਾਂ ਪਿਓ ਮਰ ਗਏ, ਵਾਈਫ ਛੱਡ ਕੇ ਚਲੇ ਗਏ ਸੀ, ਵੀ ਹੁਣ ਉਹ ਸੜਕਾਂ ਤੇ ਹੀ ਰਹਿੰਦਾ ਵਿਚਾਰਾ। ਪਰ ਪੱਪੂ ਦੀ ਦੇਖ ਰੇਖ ਕੋਈ ਨਹੀਂ ਕਰਦਾ। ਸੜਕਾਂ ਤੇ ਰੁਲ ਗਿਆ ਵਿਚਾਰਾ ਇੰਨੇ ਸਾਲ। ਅੱਜ ਮਿਲੀ ਧੀ, ਅੱਜ ਕੋਈ ਕਹਿਣ ਵਾਲਾ ਮਿਲਿਆ ਵੀ ਮੈਂ ਤੈਨੂੰ ਪਾਪਾ ਲੈ ਕੇ ਜਾਣਾ ਘਰੇ।
ਤੇ ਇੱਧਰ ਹੀ ਪੈਣਾ ਉਹਨਾਂ ਤੋਂ ਅੰਦਰ? ਅੱਛਾ। ਪੈਰਾਂ ਪੂਰਾਂ ਤੇ ਕੀ ਬੰਨਿਆ ਇਹ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੀਹ ਸਾਲਾਂ ਬਾਅਦ ਇੱਕ ਧੀ ਆਪਣੇ ਬਾਪ ਨੂੰ, ਇੱਕ ਬਾਪ ਆਪਣੀ ਧੀ ਨੂੰ ਮਿਲ ਰਿਹਾ। ਜਨਮ ਲੈਣ ਤੋਂ ਬਾਅਦ ਦੇਖਿਆ ਨਹੀਂ ਸੀ ਆਪਸ ਵਿੱਚ ਇੱਕ ਦੂਜੇ ਨੂੰ। ਨਾ ਧੀ ਨੂੰ ਬਾਪ ਨੇ ਦੇਖਿਆ ਸੀ ਵੀ ਮੇਰੀ ਧੀ ਨੇ ਜਨਮ ਲਿਆ, ਧੀ ਨੇ ਜਦੋਂ ਦਾ ਜਨਮ ਲਿਆ ਉਹਨੇ ਆਪਣਾ ਬਾਪ ਨਹੀਂ ਸੀ ਦੇਖਿਆ ਵੀ ਮੇਰਾ ਬਾਪ ਵੀ ਹੈਗਾ ਕਿਤੇ ਹੋਰ। ਇਹ ਪੱਪੂ ਬਾਈ ਸਾਡੀਆਂ ਗੱਲਾਂ ਸੁਣ ਕੇ ਸ਼ਾਇਦ ਤੁਹਾਨੂੰ ਸਮਝ ਨਾ ਆਈ ਹੋਵੇ। Faridkot ਸ਼ਹਿਰ ਤੋਂ ਲੈ ਕੇ ਆਏ ਸੀ ਅਸੀਂ ਇਹਨੂੰ, ਵੀਰੇ ਨੂੰ, ਤੇ ਵੀਰ ਦੀ ਹਾਲਤ ਇੰਨੀ ਮਾੜੀ ਸੀ। ਦੋ ਹਜ਼ਾਰ ਅਠਾਰਾਂ ਦੀ ਇਹ ਗੱਲ ਆ, ਬਾਈ ਸੜਕਾਂ ਤੇ ਰਹਿ ਰਿਹਾ ਸੀ ਵੀਹ ਬਾਈ ਸਾਲਾਂ ਤੋਂ। ਮੰਮੀ ਵੀ ਟੀਚਰ ਸੀ ਇਹਦੇ, ਡੈਡੀ ਵੀ ਟੀਚਰ ਸੀ। ਦੋਨਾਂ ਦੇ ਕੋਲੇ ਘਰ ਬਾਰ ਕੋਠੀ ਸਭ ਕੁਝ ਸੀ। ਇੱਕੋ ਹੀ ਪੁੱਤ ਸੀ ਤੇ ਦੋ ਭੈਣਾਂ ਸੀ ਇਹਦੀਆਂ। ਦੋ ਭੈਣਾਂ, ਤਿੰਨ ਭੈਣਾਂ।
ਤਿੰਨ ਤਿੰਨ।
ਸੁਰਿੰਦਰ ਕੌਰ ਭੈਣ ਦਾ ਮੰਗ ਕੇ ਰਿਸ਼ਤਾ ਲਿਆ।
ਆਪਣੇ ਜਾਣ ਪਛਾਣ ਦੇ ਵਿੱਚੋਂ ਹੀ ਅੱਗੋਂ। ਜਦੋਂ ਵਿਆਹ ਹੋਇਆ, ਇਹ ਵੀਰ ਉਦੋਂ ਹੀ ਡਿਪਰੈਸ਼ਨ ਦੇ ਵਿੱਚ ਚੱਲ ਰਿਹਾ ਸੀ। ਮੰਮੀ ਪਾਪਾ ਦਵਾਈ ਦਵਾਉਂਦੇ ਸੀ ਇਹਨੂੰ, ਪਰ ਉਹਨਾਂ ਨੇ ਅੱਗੋਂ ਕੁੜੀ ਦੇ ਪਰਿਵਾਰ ਨੂੰ ਨਹੀਂ ਦੱਸਿਆ ਵੀ ਸਾਡੇ ਮੁੰਡੇ ਦੀ ਕੋਈ ਮੈਡੀਸਨ ਚੱਲਦੀ ਹੈ। ਵਿਆਹ ਹੋ ਗਿਆ, ਵਿਆਹ ਤੋਂ ਥੋੜੇ ਟਾਈਮ ਬਾਅਦ ਭੈਣ ਨੂੰ ਵੀ ਪਤਾ ਲੱਗਿਆ ਵੀ ਮੇਰੇ ਘਰ ਵਾਲੇ ਦੀ ਕੋਈ ਦਵਾਈ ਚੱਲਦੀ ਹੈ, ਮੈਂਟਲੀ ਪ੍ਰੋਬਲਮ 'ਚ ਆ। ਪਰ ਫਿਰ ਵੀ ਉਹਨੇ ਸਬਰ ਕੀਤਾ। ਬੱਚੀ ਹੋਣ ਵਾਲੀ ਸੀਗੀ, ਬੱਚੀ ਦਾ ਜਨਮ ਹੋਇਆ। ਬੱਚੀ ਦੇ ਜਨਮ ਤੋਂ ਬਾਅਦ ਪਰਿਵਾਰ ਨੇ ਜਾ ਕੇ ਮੰਨ ਲਓ ਉਸ ਸਮੇਂ ਉਹ ਜਿਹੜੇ ਕਾਰਜ ਕਰਨੇ ਸੀਗੇ ਬੱਚੀ ਦੇ ਵਾਸਤੇ, ਮਤਲਬ ਕੱਪੜੇ ਲੀੜੇ ਪੰਜੀਰੀ ਬਣਾ ਕੇ ਲੈ ਕੇ ਜਾਂਦਾ ਜਾਂ ਕੁਝ ਹੋਰ, ਸਾਰਾ ਕੁਝ ਕਰਨ ਦੀ ਬਜਾਏ ਥੋੜਾ ਸਮਾਨ ਘਿਓ ਦਾ ਤੇ ਉਹ ਦੇ ਆਏ ਵੀ ਤੁਸੀਂ ਆਪ ਹੀ ਪੰਜੀਰੀ ਬਣਾ ਲਿਓ। ਚਾਰ ਕੱਪੜੇ ਲੈ ਗਏ, ਬਾਕੀ ਕੋਈ ਸ਼ਗਨ ਨਹੀਂ, ਕੁਛ ਨਹੀਂ। ਗੁੱਸੇ ਗਿੱਲੇ ਵੀ ਹੋਣਗੇ ਹਨਾ ਮਨਾਂ ਦੇ ਵਿੱਚ ਉਸ ਟਾਈਮ, ਪਰ ਧੀ ਨੇ ਇਹੋ ਜਿਹਾ ਕਿਹੜਾ ਕਸੂਰ ਕੀਤਾ ਸੀ ਵੀ ਧੀ ਨੂੰ ਆਪਾਂ ਇਗਨੋਰ ਕਰਤਾ। ਫਿਰ ਉਹ ਸਮੱਸਿਆਵਾਂ ਵੱਧਦੀਆਂ ਵੱਧਦੀਆਂ ਪਰਿਵਾਰ 'ਚ ਮੁੜ ਕੇ ਡਿਵੋਰਸ ਹੋ ਗਿਆ। ਤੇ ਸਵਾ ਸਾਲ ਦੀ ਸੀ ਮਨਪ੍ਰੀਤ ਜਦੋਂ ਉਹਦੀ ਮੰਮੀ ਦਾ ਦੁਬਾਰਾ ਵਿਆਹ ਹੋ ਗਿਆ। ਮਦਰ ਦੇ ਵਿਆਹ ਤੋਂ ਬਾਅਦ ਬੱਚੀ ਉੱਧਰ ਦੂਸਰੇ ਪਰਿਵਾਰ ਦੇ ਵਿੱਚ ਚਲੇ ਗਈ। ਨਾਲ ਹੀ ਜਦੋਂ ਹੋਸ਼ ਸੰਭਾਲੀ, ਇੱਕ ਬਾਪ ਵੀ ਸੀਗਾ ਤੇ ਨਾਲ ਭਰਾ ਦਾ ਵੀ ਜਨਮ ਹੋ ਚੁੱਕਿਆ ਸੀ, ਜਦ ਤੱਕ ਨਿੱਕਾ ਜਿਹਾ ਭਰਾ ਸੀ ਇੱਕ ਇਹਦੇ, ਹਨਾ। ਤੇ ਇਹਦਾ ਤੀਹ ਸਾਲਾਂ ਦੇ ਜੀਵਨ 'ਚ ਇਹਨੂੰ ਕਦੇ ਮਹਿਸੂਸ ਨਹੀਂ ਹੋਇਆ ਵੀ ਮੇਰੇ ਪਾਪਾ ਮੇਰੇ ਲਈ ਸਟੈਪ ਫਾਦਰ ਨੇ, ਜਾਂ ਉਹਨਾਂ ਨੇ ਕਦੇ, ਉਹਨਾਂ ਨੇ ਵੀ ਬਖੂਬੀ ਆਪਣੀ ਜ਼ਿੰਮੇਵਾਰੀ ਨਿਭਾਈ। ਮਨਪ੍ਰੀਤ ਨੂੰ ਕਦੇ ਅਹਿਸਾਸ ਨਹੀਂ ਹੋਣ ਦਿੱਤਾ, ਪੜ੍ਹਾਈ ਲਿਖਾਈ ਕਰਾਈ। ਪੜ੍ਹ ਲਿਖ ਕੇ ਮਨਪ੍ਰੀਤ ਨੇ ਫਿਰ ਅੱਗੋਂ ਮੈਰਿਜ ਹੋ ਗਈ। ਮੈਰਿਜ ਹੋ ਕੇ ਅੱਗੋਂ ਦੋ ਬੱਚੇ ਵੀ ਹੋ ਗਏ ਨੇ। ਬਾਈ ਪੱਪੂ ਦੇ ਦੋ ਦੋਹਤੇ ਖੜੇ ਨੇ ਕੋਲ। ਤੇ ਸਾਡੀ ਜਿਹੜੀ ਬਾਬਾ ਜੀ ਨੇ ਡਿਊਟੀ ਲਾਈ ਸੀ, ਜਦੋਂ ਅਸੀਂ ਅਠਾਰਾਂ ਚ ਲੈ ਕੇ ਆਏ ਸੀ ਪੱਪੂ ਬਾਈ ਨੂੰ, ਉਦੋਂ ਵੀ ਅਸੀਂ ਵੀਡੀਓ 'ਚ ਬੇਨਤੀ ਕੀਤੀ ਸੀ ਵੀ ਜਿਹੜੇ ਪੱਪੂ ਦੇ ਵਾਈਫ ਸਾਡੀ ਵੀਡੀਓ ਦੇਖਦੇ ਆ ਕਿਤੇ, ਸਾਨੂੰ ਬੰਦੇ ਉਹਨੇ ਦੱਸਿਆ ਸੀ ਮਨਦੀਪ ਬਾਈ ਨੇ, ਜਿਹੜਾ ਪੱਪੂ ਬਾਈ ਨੇ ਦਾ ਰਿਸ਼ਤੇਦਾਰ ਵੀ ਸੀ, ਸਾਨੂੰ ਜਿਹਨੇ ਦੱਸਿਆ ਸੀ ਇਹਦੇ ਬਾਰੇ ਵੀ ਇੱਕ ਭਗਤ ਬੰਦਾ ਬਾਈ, ਉਹਦੀ ਭੈਣ ਨੇ ਉਹਦਾ ਘਰ ਵੀ ਵੇਚ ਕੇ ਖਾ ਲਿਆ, ਮਾਂ ਪਿਓ ਮਰ ਗਏ, ਵਾਈਫ ਛੱਡ ਕੇ ਚਲੇ ਗਏ ਸੀ, ਵੀ ਹੁਣ ਉਹ ਸੜਕਾਂ ਤੇ ਹੀ ਰਹਿੰਦਾ ਵਿਚਾਰਾ, ਵੀ ਉਹਦੀ ਜ਼ਮੀਨ ਤਾਂ ਘਰ ਤਾਂ ਵੇਚ ਦਿੱਤਾ, ਜਿਹੜਾ ਉਹਦਾ ਪੈਸਾ ਵੀਹ ਬਾਈ ਲੱਖ ਰੁਪਈਆ, ਉਹ ਉਹਦੀਆਂ ਭੈਣਾਂ ਤੇ ਉਹਦੇ ਕੁਝ ਰਿਸ਼ਤੇਦਾਰ ਰਲ ਕੇ ਇੱਕ ਕਮੇਟੀ ਬਣਾਈ ਹੋਈ ਆ ਉਹਨਾਂ ਨੇ, ਉਹ ਪੈਸੇ ਨੂੰ ਅਪਡੇਟ ਕਰਦੇ ਨੇ, ਬੈਂਕ 'ਚ ਜਮ੍ਹਾਂ ਵਾ, ਉਹਨੂੰ ਮਤਲਬ ਐਫ ਡੀਆਂ ਕਰਾਈਆਂ ਹੋਈਆਂ, ਉਹਦੀ ਦੇਖ ਰੇਖ ਕਰਦੇ ਨੇ ਪੈਸਿਆਂ ਦੀ। ਪਰ ਪੱਪੂ ਦੀ ਦੇਖ ਰੇਖ ਕੋਈ ਨਹੀਂ ਕਰਦਾ। ਇਹ ਬਾਬੇ ਫਰੀਦ ਜੀ ਦੀ ਜਗ੍ਹਾ ਦੇ ਬਾਹਰ ਬੈਠਾ ਰਹਿੰਦਾ, ਉੱਥੋਂ ਹੀ ਪ੍ਰਸ਼ਾਦਾ ਛਕ ਲੈਂਦਾ ਤੇ ਸ਼ਹਿਰ 'ਚ ਗੇੜੇ ਦੇਈ ਜਾਂਦਾ। ਏਡੇ ਏਡੀਆਂ ਜਟਾਂ ਬਣੀਆਂ ਸਿਰ 'ਚ, ਬਾਹਾਂ ਤੇ ਲੱਤਾਂ ਤੇ ਲੀਰਾਂ ਬੰਨੀਆਂ ਹੋਈਆਂ ਕਈ ਸਾਲਾਂ ਤੋਂ। ਇਹਦੇ ਜਿਵੇਂ ਕੋਹੜ ਹੋ ਗਿਆ ਹੁੰਦਾ ਇਦਾਂ ਇਹਦੀ ਸਾਰੀ ਸਕਿਨ ਗਲ ਗਈ ਸੀ ਆ, ਲੱਕ ਤੋਂ ਵੀ, ਲੱਤਾਂ ਤੋਂ ਵੀ, ਬਾਹਾਂ ਤੋਂ ਵੀ।
ਜਦੋਂ ਉੱਥੋਂ ਲੈ ਕੇ ਆਏ ਸੀ, ਉਦੋਂ ਹੀ ਅਸੀਂ ਇਹ ਬੇਨਤੀ ਕਰੀ ਸੀ ਵੀ ਜੇ ਇਹਦੀ ਬੇਟੀ ਅੱਜ ਵੱਡੀ ਹੋ ਗਈ ਹੋਊਗੀ, ਵੀ ਜੇ ਸਾਡੀ ਆਵਾਜ਼ ਸੁਣਦੀ ਆ ਤਾਂ ਸਾਡੇ ਨਾਲ ਸੰਪਰਕ ਕਰੇ ਜ਼ਰੂਰ। ਪਰ ਸਮਾਂ ਬੀਤਦਾ ਗਿਆ, ਦੋ ਹਜ਼ਾਰ ਅਠਾਰਾਂ, ਫਿਰ ਉੱਨੀ, ਫਿਰ ਵੀਹ, ਇੱਕੀ, ਬਾਈ, ਅੱਜ ਤੇਈ ਦੇ ਵਿੱਚ ਖੜੇ ਹਾਂ ਆਪਾਂ। ਮਤਲਬ ਪੰਜ ਛੇ ਸਾਲ ਹੋ ਗਏ ਇਸ ਸਮੇਂ ਨੂੰ। ਪੰਜ ਛੇ ਸਾਲਾਂ ਦੇ ਵਿੱਚ ਹੌਲੀ ਹੌਲੀ ਸਟੈਪ ਬਾਏ ਸਟੈਪ ਸਾਡੀ ਅੱਗੇ ਵੱਧਦੇ ਗਏ। ਜਦੋਂ ਵੀ ਕੋਈ ਇੱਥੇ ਮੈਂਬਰ ਆਉਣਾ ਸਾਡੇ ਉਸ ਏਰੀਏ ਦਾ, ਮੈਂ ਉਹਨਾਂ ਨਾਲ ਗੱਲ ਕਰਨੀ ਵੀ ਸਾਡੇ ਵੀ ਇੱਦਾਂ ਕਰਕੇ ਪੱਪੂ ਬਾਈ ਹੈ। ਜਦੋਂ ਵੀ ਕੋਈ ਮੈਂਬਰ ਆਉਂਦਾ, ਉਹ ਇਲਾਕੇ ਦਾ ਬੰਦਾ ਹੁੰਦਾ, ਹਰੇਕ ਨਾਲ ਮੈਂ ਹਰੇਕ ਮੈਂਬਰ ਦੀ ਜਾਣ ਪਛਾਣ ਕਰਾਉਂਦਾ ਰਹਿੰਦਾ। ਤਾਂ ਇੱਕ ਦੋ ਵਾਰ ਇੱਦਾਂ ਦੇ ਬੰਦੇ ਆਏ ਜਿਹੜੇ ਇਹਨਾਂ ਦੇ ਇਲਾਕੇ ਤੋਂ ਸੀ, ਮੈਂ ਉਹਨਾਂ ਨਾਲ ਗੱਲ ਕਰੀ ਵੀ ਪੱਪੂ ਬਾਈ ਨੂੰ ਮਿਲੋ ਯਾਰ, ਇਹਦੇ ਸਹੁਰੇ ਆ ਉੱਧਰ ਸਿਵੀਆਂ ਪਿੰਡ। ਮੰਨ ਲਓ ਸਾਨੂੰ ਪਤਾ ਲੱਗ ਗਿਆ ਸੀਗਾ ਸਿਵੀਆਂ ਤੋਂ ਕੋਈ ਬੰਦੇ ਆਏ, ਉਹਨਾਂ ਨੇ ਸਾਨੂੰ ਵੈਰੀਫਾਈ ਕਰਕੇ ਦੱਸਿਆ ਵੀ ਉਹਦੀ ਵਾਈਫ ਹੈਗੇ ਆ, ਵੀ ਉਹਦੀ ਅੱਗੇ ਮੈਰਿਜ ਹੋਈ ਹੋਈ ਆ, ਵੀ ਉਹਦੇ ਬੱਚੇ ਆ। ਫਿਰ ਅਸੀਂ ਵੀਡੀਓ 'ਚ ਬੋਲਿਆ ਇੱਕ ਦਿਨ ਵੀ ਬਾਈ ਪੱਪੂ ਬਾਈ ਦੇ ਜੇ ਵਾਈਫ ਸਾਡੀ ਆਵਾਜ਼ ਸੁਣਦੇ ਆ ਵੀਡੀਓ, ਤਾਂ ਪਲੀਜ਼ ਸਾਡੇ ਨਾਲ ਸੰਪਰਕ ਕਰਨ, ਅਸੀਂ ਚਾਹੁੰਦੇ ਹਾਂ ਪੱਪੂ ਬਾਈ ਦੀ ਜਿਹੜੇ ਬੇਟੀ ਆ ਉਹਨੂੰ ਮਿਲਾਈਏ ਅਸੀਂ। ਤਾਂ ਉਹ ਮਹਾਰਾਜ ਨੇ ਕਿਰਪਾ ਕਰੀ, ਸੋਸ਼ਲ ਮੀਡੀਆ ਤੇ ਪਾਈ ਹੋਈ ਵੀਡੀਓ ਭੈਣ ਨੇ ਖੁਦ ਦੇਖੀ, ਪੱਪੂ ਬਾਈ ਦੀ ਵਾਈਫ ਜਿਹੜੀ ਕਿ ਅੱਗੋਂ ਹੁਣ ਕਿਸੇ ਹੋਰ ਦੇ ਵਾਈਫ ਹੋ ਚੁੱਕੇ ਨੇ, ਅੱਗੋਂ ਉਹਨਾਂ ਦੇ ਬੱਚੇ ਵੀ ਨੇ, ਹਨਾ। ਤਾਂ ਫਿਰ ਵੀ ਦੇਖੋ ਉਸ ਚੀਜ਼ ਦੀ ਭੈਣ ਨੇ ਆਪਣੀ ਜ਼ਿੰਮੇਵਾਰੀ ਸਮਝਦਿਆਂ ਹੋਇਆਂ ਆਪਣੇ ਪਤੀ ਤੋਂ ਇਜਾਜ਼ਤ ਲੈ ਕੇ, ਹਨਾ, ਹਸਬੈਂਡ ਤੋਂ ਤੁਸੀਂ ਇਜਾਜ਼ਤ ਲੈ ਕੇ ਫਿਰ ਇਹਨਾਂ ਨੇ ਸਾਨੂੰ ਫੋਨ ਕੀਤਾ।
ਹੂੰ।
ਇਹਨੇ ਦੱਸਿਆ ਵੀ ਮੈਂ ਭੈਣ ਨੇ ਵੀ ਮੈਂ ਪੱਪੂ ਦੇ ਘਰੋਂ ਬੋਲਦੀ ਹਾਂ, ਵਾਈਫ ਬੋਲਦੀ ਹਾਂ ਪੱਪੂ ਦੀ। ਤਾਂ ਫਿਰ ਅਸੀਂ ਫੋਨ ਤੇ ਗੱਲ ਕਰਾਈ ਪੱਪੂ ਨੂੰ। ਫੋਨ ਤੇ ਤਾਂ ਗੱਲ ਹੋ ਨਹੀਂ ਸੀ ਰਹੀ ਕਿਉਂਕਿ ਇਹ ਤਾਂ ਪਛਾਣਦਾ ਹੀ ਨਹੀਂ ਸੀਗਾ ਠੀਕ ਨਾ ਹੋਣ ਕਰਕੇ। ਫਿਰ ਅਸੀਂ ਭੈਣ ਨੂੰ ਰਿਕੁਐਸਟ ਕੀਤੀ ਵੀ ਤੁਸੀਂ ਆ ਕੇ ਜਾਓ ਸਾਡੇ ਕੋਲੇ। ਫਿਰ ਇਹ ਆ ਕੇ ਗਏ, ਆਪਣੇ ਬੇਟੇ ਨੂੰ ਲੈ ਕੇ ਆਏ, ਮਿਲ ਕੇ ਗਏ। ਮੰਨ ਲਓ ਇਹਨਾਂ ਨੂੰ ਜਦੋਂ ਮਿਲਾਇਆ, ਪੱਪੂ ਤਾਂ ਪਛਾਣ ਵੀ ਨਹੀਂ ਸੀ ਪਾ ਰਿਹਾ ਪ੍ਰੋਪਰ ਵੀ ਇਹ ਮੇਰੇ ਵਾਈਫ ਨੇ ਜਾਂ ਕਿਵੇਂ ਹਨਾ, ਕਿਉਂਕਿ ਬਹੁਤ ਸਾਲ ਹੋ ਗਏ ਸੀ, ਇਹਦੀ ਵਿਚਾਰੇ ਦੀ ਹਾਲਤ ਬਹੁਤ ਮਾੜੀ ਰਹੀ ਵਿੱਚ। ਤਾਂ ਫਿਰ ਸ਼ੁਕਰੀਆ ਭੈਣ ਜੀ ਦਾ ਵੀ ਅੱਜ ਮੈਨੂੰ ਤੀਜੀ ਵਾਰ ਆਏ ਤੁਸੀਂ, ਤੀਜੀ ਵਾਰੀ ਆਏ ਨੇ ਅੱਜ।
ਹਾਂਜੀ।
ਦੂਸਰੀ ਵਾਰੀ ਫਿਰ ਜਦੋਂ ਆਏ, ਫਿਰ ਬੇਟੇ ਨੂੰ ਆਪਣੇ ਨੂੰ ਤੇ ਲੈ ਕੇ ਆਏ ਤੁਸੀਂ ਨਾਲ, ਬਹੂ ਨੂੰ ਨਾਲ ਲੈ ਕੇ ਆਏ ਹਨਾ।
ਬਹੂ ਸੀ ਨਾਲ।
ਹਾਲਾਂਕਿ ਬੇਟਾ ਇਹਨਾਂ ਦਾ ਨਹੀਂ ਹੈਗਾ ਸੀ, ਬੇਟਾ ਭੈਣ ਜੀ ਦਾ ਹੀ ਆ, ਤੇ ਪਰ ਬੇਟੀ ਸੀ ਜਿਹੜੀ ਉਹ ਪੱਪੂ ਵੀਰੇ ਦੀ ਆ। ਤੇ ਫਿਰ ਅਸੀਂ ਭੈਣ ਨੂੰ ਬੇ- ਬੇਨਤੀ ਕੀਤੀ ਵੀ ਭੈਣੇ ਕੋਸ਼ਿਸ਼ ਕਰੀ ਵੀ ਜੇ ਤੂੰ ਆਪਣੀ ਕਿਤੇ ਬੇਟੀ ਨੂੰ ਵੀ ਲਿਆਵੇਂ। ਤੇ ਬੇਟੀ ਨੂੰ ਜਿਹਨੂੰ ਜ਼ਿੰਦਗੀ ਭਰ ਦੱਸਿਆ ਹੀ ਨਹੀਂ ਸੀ, ਪਤਾ ਹੀ ਨਹੀਂ ਸੀਗਾ, ਤਾਂ ਫਿਰ ਭੈਣ ਨੇ ਐਤਕੀ ਦੁਸਹਿਰੇ ਤੇ ਆਈ ਆਪਣੀ ਬੇਟੀ ਨੂੰ, ਜਦੋਂ ਪੋਤੇ ਦੇ ਕੰਘਾ ਲਾਉਣਾ ਸੀਗਾ ਸਿਰ 'ਚ, ਤਾਂ ਉਦੋਂ ਆਪਣੀ ਧੀ ਨਾਲ ਗੱਲ ਕੀਤੀ ਵੀ ਪੁੱਤ ਆਪਣੀ ਜ਼ਿੰਦਗੀ 'ਚ ਆਹ ਕੁਛ ਹੋਇਆ ਹੋਇਆ ਵੀ ਮੈਂ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਮੈਰਿਜ ਹੋਈ ਸੀ ਮੇਰੀ, ਉੱਥੋਂ ਬੇਟੀ ਸੀਗੀ। ਤਾਂ ਮਨਪ੍ਰੀਤ ਦੇ ਮਨ ਤੇ ਕੀ ਆਇਆ ਹੋਊ, ਮਨਪ੍ਰੀਤ ਦੇ ਦਿਲ ਤੇ ਕੀ ਬੀਤੀ ਹੋਊ, ਤੇ ਇਹ ਅਹਿਸਾਸ ਨਹੀਂ ਕਰ ਸਕਦੇ ਆਪਾਂ, ਕਿਉਂਕਿ ਇਹ ਜਜ਼ਬਾਤ ਆ ਜਿਹੜੇ ਨਾ, ਇਹ ਪੜ੍ਹੇ ਤੇ ਸੁਣੇ ਨਹੀਂ ਜਾ ਸਕਦੇ, ਦੇਖੇ ਤੇ ਸੁਣਾਏ ਨਹੀਂ ਜਾ ਸਕਦੇ, ਪਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਤੁਹਾਨੂੰ ਸੁਣਾਉਣ ਦੀ ਵੀ ਇਹਨਾਂ ਜਜ਼ਬਾਤਾਂ ਦੀ ਇਹ ਬਾਤ ਪਾ ਰਹੇ ਨੇ ਜਿਹੜੀ ਤੁਹਾਨੂੰ ਵਿੱਚ ਖੜ ਕੇ ਸਮਝ ਸਕਦੇ ਹਾਂ ਆਪਾਂ, ਬਾਹਰੋਂ ਖੜ ਕੇ ਨਹੀਂ ਦੇਖ ਪਾ ਰਹੇ ਆਪਾਂ ਇਹ ਚੀਜ਼ਾਂ। ਪਰ ਬਹੁਤ ਮਨ ਨੂੰ ਤਸੱਲੀ ਅੱਜ ਇੱਕ ਗੱਲ ਦੀ ਵੀ ਉਸ ਟਾਈਮ ਗੁਰੂ ਦੀ ਕਿਰਪਾ ਹੋਈ, ਸੱਚੇ ਪਾਤਸ਼ਾਹ ਦੀ, ਪੱਪੂ ਬਾਈ ਦੀ ਸੇਵਾ ਮਿਲੀ ਸਾਨੂੰ, ਤੇ ਅਸੀਂ ਮਨ 'ਚ ਚਾਹਿਆ ਸੀ ਵੀ ਇਹਦੀ ਬੇਟੀ ਇੱਕ ਦਿਨ ਇਹਨੂੰ ਮਿਲੇ, ਘੱਟੋ ਘੱਟ ਇਹਦੀ ਜਿਉਣ ਦੀ ਕੋਈ ਵਜ੍ਹਾ ਹੋਵੇ, ਇਹਨੂੰ ਐਂ ਲੱਗੇ ਮੇਰਾ ਕੋਈ ਆਪਣਾ ਹੈਗਾ ਅੱਜ ਵੀ। ਤਾਂ ਉਹ ਆਪਣੀ ਧੀ ਇਹਦੀ ਆਪਣੇ ਪੁੱਤਰਾਂ ਦੇ ਨਾਲ, ਆਪਣੇ ਪਤੀ ਦੇ ਨਾਲ, ਆਪਣੇ ਸਹੁਰੇ ਦੇ ਨਾਲ ਇੱਥੇ ਆ ਖੜੀ ਹੋਈ ਅੱਜ ਸਾਡੇ ਘਰ, ਸੁਪਨਿਆਂ ਦੇ ਘਰ ਸਵੇਰ ਦੇ ਆਏ ਹੋਏ ਨੇ। ਉਹੀ ਗੱਲ, ਪੱਪੂ ਬਾਈ ਨੇ ਤਾਂ ਚਿਹਰਾ ਹੀ ਨਹੀਂ ਦੇਖਿਆ ਸੀ ਕਦੇ, ਪੱਪੂ ਬਾਈ ਨੂੰ ਤਾਂ ਨਾਮ ਵੀ ਨਹੀਂ ਪਤਾ ਸੀ ਆਪਣੀ ਬੇਟੀ ਦਾ, ਮੇਰੀ ਦਾ ਨਾਮ ਕੀ ਆ। ਤੇ ਅੱਜ ਪੱਪੂ ਬਾਈ ਵੀ ਮਿਲਿਆ, ਆਪਣੀ ਧੀ ਦੇ ਸਿਰ ਤੇ ਹੱਥ ਰੱਖਿਆ, ਤੇ ਉਸ ਧੀ ਦੀ ਵੀ ਪਤਾ ਨਹੀਂ ਕਿੰਨੇ ਜਨਮਾਂ ਦੀ ਉਹ ਜਿਹੜੀ ਰੂਹ ਸੀਗੀ, ਉਹ ਆਪਣੇ ਬਾਪ ਨੂੰ ਮਿਲਣ ਲਈ ਅੰਦਰੋਂ ਅੰਦਰੀ ਪਤਾ ਨਹੀਂ ਕਿੰਨੀ ਕੁ ਤੜਫ ਰਹੀ ਹੋਊਗੀ, ਕਿਉਂਕਿ ਇਨਸਾਨ ਨੂੰ ਉਹੀ ਸਮਝ ਆਉਂਦੀ ਹੈ ਜੋ ਅਸੀਂ ਦੇਖ ਸਕਦੇ ਹਾਂ, ਜੋ ਅਸੀਂ ਸੁਣ ਸਕਦੇ ਹਾਂ, ਜੋ ਅਸੀਂ ਸਮਝ ਸਕਦੇ ਹਾਂ। ਜੋ ਦੇਖਿਆ ਸੁਣਿਆ ਨਹੀਂ ਕਦੇ, ਉਹਨੂੰ ਸਮਝ ਹੀ ਨਹੀਂ ਸਕਦਾ ਇਨਸਾਨ। ਪਰ ਖੂਨ ਆ ਜਿਹੜਾ ਆਪਣਾ, ਉਹ ਕਿਤੇ ਨਾ ਕਿਤੇ ਉਬਾਲਾ ਜ਼ਰੂਰ ਮਾਰਦਾ ਜੇ ਖੂਨ ਇਕੱਠਾ ਹੋਇਆ। ਤੇ ਅਸੀਂ ਇਹਦੇ ਹਿੱਸੇਦਾਰ ਬਣੇ ਨਾਲ, ਅਸੀਂ ਇਹਦੇ ਗਵਾਹ ਬਣੇ ਨਾਲ, ਭਾਗਾਂ ਵਾਲੇ ਸਮਝਦੇ ਆਪਣੇ ਆਪ ਨੂੰ ਵੀ। ਪਰ ਇਹ ਤੀਹ ਸਾਲਾਂ ਦੀ ਮਨਪ੍ਰੀਤ ਅੱਜ ਪਹਿਲੀ ਵਾਰੀ ਆਪਣੇ ਪਿਤਾ ਜੀ ਨੂੰ ਮਿਲੀ ਆ, ਆਪਣੇ ਬਾਪ ਨੂੰ ਮਿਲੀ ਆ। ਅਰਦਾਸ ਕਰਿਓ ਅਗਲਾ ਜੀਵਨ। ਮੈਨੂੰ ਜਦੋਂ ਮਿਲੀ ਭੈਣ, ਮੈਨੂੰ ਹੁਣੇ ਦੋ ਮਿੰਟ ਪਹਿਲਾਂ ਹੀ ਗੱਲ ਕਰਦੇ ਹਟੇ, ਕਹਿੰਦੀ ਅਸੀਂ ਲੈ ਕੇ ਜਾਣਾ, ਛੱਡਣਾ ਨਹੀਂ ਬਾਪਾ ਨੂੰ ਨਾਲ। ਤੇ ਪਰ ਇਹ ਵੀ ਇੱਕ ਦਿਨ ਸਮਾਂ ਆਵੇ, ਅਰਦਾਸ ਕਰਿਓ, ਕਿਉਂਕਿ ਅੱਜ ਪੱਪੂ ਬਾਈ ਜਾਣ ਨੂੰ ਤਿਆਰ ਨਹੀਂ ਹਜੇ। ਪੱਪੂ ਬਾਈ ਕਹਿੰਦਾ, ਪੱਪੂ ਬਾਈ ਜਾਣਾ ਨਾਲ ਬੇਟੀ ਦੇ?
ਨਹੀਂ, ਇੱਥੇ ਹੀ ਲੱਗਾ ਜੀ, ਇੱਥੇ ਲੰਗਰ ਫਿਰ ਫਿਰ ਮੇਰਾ ਘਰ ਸੀ, ਹੁਣ ਜਾ ਨਹੀਂ,
ਕਿਉਂ? ਉਹ ਤੂੰ ਧੀ ਕੋਲੇ ਰਹਿ ਜਾ ਕੇ। ਆਹ ਦੇਖ, ਆਹ ਦੇ ਮੁੰਡਾ ਹੀ ਆ ਇਹ ਤੇਰਾ, ਇਹ ਪ੍ਰਾਹੁਣਾ ਨਹੀਂਗਾ, ਪੁੱਤ ਆ ਤੇਰਾ।
ਹੁਣ ਜਾ ਹੀ ਨਹੀਂ।
ਅੱਛਾ ਚੱਲ ਇਹਨਾਂ ਨੂੰ ਕਹਿ ਫਿਰ ਮਿਲ ਕੇ ਜਾ।
ਮਿਲ ਕੇ ਜਾ ਜਾ ਕੇ।
ਜਦੋਂ ਵਿਆਹੀ ਨਾ ਤੇ ਇਹ ਮੈਰਿਜ ਤੋਂ ਪਹਿਲਾਂ ਵੀ Faridkot ਜਾਂਦੇ ਬਾਬਾ ਫਰੀਦ ਜੀ ਮੱਥਾ ਟੇਕਣ, ਮੈਂ ਅੱਖੀਂ ਇਹਨਾਂ ਨੂੰ ਉੱਥੇ ਬੈਠੇ ਦੇਖਾਂ।
ਨਹੀਂ
ਜੇ ਮੈਨੂੰ ਪਤਾ ਹੁੰਦਾ ਨਾ ਮੇਰੇ ਪਾਪਾ ਨੇ, ਮੈਂ ਉਦੋਂ ਹੀ
ਨਹੀਂ ਨਹੀਂ
ਅੱਛਾ, ਤੁਸੀਂ ਦੇਖਿਆ ਇਹਨੂੰ ਅੱਖੀਂ?
ਸੰਭਾਲ ਲਿਆ।
ਨਹੀਂ ਨਹੀਂ।
ਹਾਂਜੀ, ਬੈਠੇ ਨੇ। ਜਾਂ ਤੁਸੀਂ ਰੈਸਕਿਊ ਕੀਤਾ ਨਾ, ਉਸੇ ਹਾਲਤ ਦੇ ਵਿੱਚ ਮੈਂ ਇਹਨਾਂ ਨੂੰ ਬਹੁਤ ਵਾਰੀ ਹਾਂਜੀ ਅੱਖੀਂ ਦੇਖਿਆ ਵਾ, ਪਰ ਮੈਨੂੰ ਪਤਾ ਹੀ ਨਹੀਂ ਸੀਗਾ।
ਬਹੁਤ ਵਾਰ ਦੇਖਿਆ ਉੱਥੇ
ਅਸੀਂ ਹਰ ਵੀਰਵਾਰ ਜਾਣਾ ਹੀ ਜਾਣਾ ਬਾਬਾ ਫਰੀਦ, ਹਜੇ ਤੱਕ ਜਾਂਦੇ, ਗਿਆਰਾਂ ਸਾਲ ਹੋ ਗਏ ਮੈਨੂੰ।
ਜਦੋਂ ਦਾ ਵਿਆਹ ਹੋਇਆ।
ਹਾਂਜੀ,
ਕਿਹੜੇ ਸਾਲ ਚ ਵਿਆਹ ਹੋਇਆ ਸੀ?
ਬਸ ਮਿਲ ਕੇ ਜਾਏ।
ਮੇਰਾ ਦੋ ਹਜ਼ਾਰ ਤੇਰਾਂ ਚ ਹੋਇਆ, ਪਰ ਇਹ ਮੇਰੇ ਮੈਰਿਜ ਤੋਂ ਪਹਿਲਾਂ ਦੇ ਜਾਂਦੇ ਮੇਰੇ ਹਸਬੈਂਡ। ਇਹਨਾਂ ਨੂੰ ਤਾਂ ਪੰਦਰਾਂ ਸਾਲ ਹੋ ਗਏ ਬਾਬਾ ਫਰੀਦ ਜੀ ਜਾਂਦੇ।
ਤੁਸੀਂ ਦੇਖਦੇ ਹੁੰਦੇ ਸੀ ਉਦੋਂ ਇੱਥੇ ਉਹਨਾਂ ਨੂੰ?
ਇਹਨਾਂ ਨੇ ਵੀ ਦੇਖਿਆ ਹੋਇਆ ਬੈਠੇ ਹੋਏ, ਹਾਂਜੀ, ਲੰਗਰ ਹਾਲ ਦੇ ਵਿੱਚ ਬੈਠੇ।
ਹਾਂਜੀ। ਇਹ ਗੇਟ ਤੇ ਹੀ ਬੈਠੇ ਹੁੰਦੇ। ਹਾਂ, ਉੱਥੇ ਗੁੰਜ ਤੇ ਬੈਠੇ ਹੁੰਦੇ ਸੀ ਬਸ।
ਹਾਂਜੀ ਹਾਂਜੀ, ਮੈਂ ਅੱਖੀਂ ਦੇਖਿਆ, ਹਰ ਵੀਰਵਾਰ ਦੇਖਦੀ ਹੁੰਦੀ ਸੀ। ਬਸ ਉਸੇ ਗੱਲ ਦਾ ਦਿਮਾਗ ਤੇ ਆਉਂਦਾ, ਜੇ ਕਾਸ਼ ਉਦੋਂ ਪਤਾ ਲੱਗ ਜਾਂਦਾ ਨਾ ਸ਼ਾਇਦ।
ਪਰ ਬਾਬਾ ਫਰੀਦ ਜੀ ਨੇ ਤੇਰੀ ਸੁਣ ਲਈ, ਤੂੰ ਸੋਚ ਕੇ ਦੇਖ ਧੀਏ।
ਹਾਂਜੀ, ਮੈਂ ਬਹੁਤ ਮੰਨਦੀ ਉਹਨਾਂ ਨੂੰ।
ਵਾਹ ਵੇ ਰੱਬਾ।
ਮਿਲ ਕੇ ਤੁਰੇ ਆ।
ਦੇਖੋ, ਹਰ ਵੀਰਵਾਰ ਮੱਥਾ ਟੇਕਣ ਜਾਂਦੀ ਸੀ ਭੈਣ ਬਾਬੇ ਫਰੀਦ ਜੀ ਦੇ, ਤੇ ਹਰ ਵੀਰਵਾਰ ਆਪਣੇ ਬਾਪ ਨੂੰ ਉੱਥੇ ਬੈਠਿਆਂ ਦੇਖਦੀ ਸੀ ਉੱਥੇ ਲੰਗਰ ਦੇ ਵਿੱਚ, ਤੇ ਉਹ ਆਪਣੇ ਬਾਪ ਨੂੰ ਦੇਖਦੀ ਸੀ। ਉਹਨੂੰ ਕੀ ਪਤਾ ਸੀ ਮੇਰਾ ਬਾਪ ਆ ਇਹ, ਉਹਨੂੰ ਕੀ ਪਤਾ ਸੀ ਵੀ ਇੱਕ ਦਿਨ ਇਹ ਮੈਨੂੰ ਪਤਾ ਲੱਗੂ ਵੀ ਮੇਰਾ ਪਿਓ ਬੈਠਾ ਸੀ ਉੱਥੇ। ਉਹ ਮਨਪ੍ਰੀਤ ਜਿਹੜੀ ਆਪਣੇ ਰੱਬ ਨੂੰ ਮਿਲਣ ਜਾਂਦੀ ਸੀ ਉੱਥੇ, ਉਹਨੂੰ ਹਰ ਰੋਜ਼ ਹਰ ਵੀਰਵਾਰ ਉਹਦਾ ਬਾਪ ਮਿਲਦਾ ਸੀ। ਤੇ ਅੱਜ ਤੀਹ ਸਾਲਾਂ ਬਾਅਦ ਇਹ ਗੱਲ ਦਾ ਖੁਲਾਸਾ ਹੁੰਦਾ ਵੀ ਉਹ ਮੇਰਾ ਬਾਪ ਹੀ ਸੀ ਜਿਹੜਾ ਉੱਥੇ ਬੈਠਾ ਹੁੰਦਾ। ਦੇਖੋ ਕੁਦਰਤ ਦੇ ਰੰਗ ਆ ਇਹ, ਕਰਮਾਂ ਦੀ ਖੇਡ ਆ ਇਹ। ਅੱਜ ਦਾ ਇਨਸਾਨ ਕਿੰਨੀ ਸਪੀਡ ਨਾਲ ਭੱਜ ਰਿਹਾ, ਕਿੰਨੀਆਂ ਇੱਧਰੋਂ ਉੱਧਰੋਂ ਹੱਥ ਪੱਲੇ ਮਾਰਦਾ, ਕੋਸ਼ਿਸ਼ਾਂ ਕਰਦਾ, ਮੇਰੀਆਂ ਵੱਡੀਆਂ ਵੱਡੀਆਂ ਕੋਠੀਆਂ, ਵੱਡੇ ਵੱਡੇ ਕਾਰਖਾਨੇ, ਵੱਡੀਆਂ ਵੱਡੀਆਂ ਕਾਰਾਂ, ਪਰ ਦੇਖੋ ਕਿਤੇ ਨਾ ਕਿਤੇ ਜਜ਼ਬਾਤ, ਕਿਤੇ ਨਾ ਕਿਤੇ ਰਿਸ਼ਤੇ, ਕਿਤੇ ਨਾ ਕਿਤੇ ਉਹ ਉੱਪਰ ਵਾਲਾ ਆਪਣੀ ਖੇਡ ਆ ਜਿਹੜੀ ਉਹ ਖੇਡਦਾ। ਅਸੀਂ ਕਠਪੁਤਲੀਆਂ ਵਾਂ, ਜਿਵੇਂ ਉਹ ਨਚਾਈ ਜਾਂਦਾ ਅਸੀਂ ਨੱਚੀ ਜਾਂਦੇ ਹਾਂ, ਪਰ ਅਸੀਂ ਵਹਿਮ ਕਰ ਜਾਂਦੇ ਹਾਂ ਕਈ ਵਾਰੀ ਵੀ ਅਸੀਂ ਵੀ ਕਰ ਰਹੇ ਹਾਂ ਸਾਰਾ ਕੁਝ ਕਿਤੇ। ਵਹਿਮ ਨਾ ਕਰੋ। ਦੇਖੋ ਇਹਨਾਂ ਦੀ ਜ਼ਿੰਦਗੀ 'ਚ ਕਿੱਡੀ ਵੱਡੀ ਅੱਜ ਤਬਦੀਲੀ ਆ ਗਈ। ਅੱਜ ਉਹ ਭੈਣ ਆਪਣੇ ਬਾਪ ਨੂੰ ਮਿਲ ਕੇ, ਆਪਣੇ ਪਿਤਾ ਜੀ ਨੂੰ ਮਿਲ ਕੇ ਜਾ ਰਹੀ ਹੈ, ਜਿਹਨੇ ਮਤਲਬ ਉਹਦੇ ਕਦੇ ਸੁਪਨੇ 'ਚ ਵੀ ਨਹੀਂ ਸੀ ਦੇਖਿਆ ਵੀ ਮੇਰਾ ਬਾਪ ਹੋਊਗਾ ਇਹ। ਹਾਲਾਂਕਿ ਉੱਥੇ ਰੋਜ਼ ਵਾਂਗੂ ਮਿਲਦੇ ਸੀ ਹਰ ਵੀਰਵਾਰ। ਜਦੋਂ ਅੱਜ ਤੋਂ ਤੀਹ ਪੈਂਤੀ ਸਾਲ ਪਹਿਲਾਂ ਕੋਠੀਆਂ ਕਿਹਦੀਆਂ ਹੁੰਦੀਆਂ ਸੀ?
ਹਰਮਨ, ਪਾਪਾ ਨੂੰ ਫੜਾ ਦੇ ਪੁੱਤ, ਪਾਪਾ ਨੂੰ ਫੜਾ ਦੇ, ਪਾਪਾ ਨੂੰ ਫੜਾ ਦੇ।
ਮੰਮੀ ਡੈਡੀ ਟੀਚਰ ਸੀ ਦੋਨੋਂ, ਤਾਂ ਕੋਠੀ ਸੀ ਐਡੀ ਵੱਡੀ।
ਕੋਈ ਨੀ, ਪਾ ਦੇ, ਇੱਕ ਵਾਰੀ ਫੜਾ ਦੇ।
ਤੇ ਉਹ ਇਹਦੀ ਸਕੀ ਭੈਣ ਨੇ ਕੋਠੀ ਵੇਚਤੀ, ਜਿਵੇਂ ਸੌ ਰੁਪਏ ਦੀ ਚੀਜ਼ ਸੀ ਉਹ ਦਸ ਰੁਪਏ 'ਚ ਵੇਚਤੀ ਕਬਜ਼ੇ ਤੇ।
ਹੁਣ ਮੈਂ ਕਰ
ਵੀ ਕਾਗਜ਼ ਤਾਂ ਬਣ ਨਹੀਂ ਸਕਦੇ, ਭਰਾ ਦੇ ਨਾਂ ਤੇ ਸੀ, ਇਹ ਠੀਕ ਨਹੀਂ ਸੀ ਦਿਮਾਗੀ, ਵੇਚ ਨਹੀਂ ਸਕਦਾ ਸੀਗਾ, ਉਵੇਂ ਹੀ ਕਬਜ਼ੇ ਤੇ ਵੇਚਤੀ। ਤੇ ਇਹ ਬੰਦਾ ਉਹ ਢਾਈ ਹੋਈ ਸੌਰੀ ਵਿਕੀ ਹੋਈ ਕੋਠੀ ਦੇ ਬਾਹਰ ਸੌਂਦਾ ਰਿਹਾ ਕਿੰਨੇ ਸਾਲ, ਉਸ ਕੋਠੀ ਦੇ ਗੇਟ ਤੇ ਸੌਂਦਾ ਰਿਹਾ ਜਾ ਕੇ ਆਪਦੀ ਦੇ। ਦੇਖੋ ਸੜਕਾਂ ਤੇ ਰੁਲ ਗਿਆ ਵਿਚਾਰਾ ਇੰਨੇ ਸਾਲ। ਅੱਜ ਮਿਲੀ ਤੀ, ਅੱਜ ਕੋਈ ਕਹਿਣ ਵਾਲਾ ਮਿਲਿਆ ਵੀ ਮੈਂ ਤੈਨੂੰ ਪਾਪਾ ਲੈ ਕੇ ਜਾਣਾ ਘਰੇ, ਤੇ ਅੱਜ ਪਾਪਾ ਕਹਿ ਰਿਹਾ ਵੀ ਨਹੀਂ ਮੈਂ ਤਾਂ ਇੱਥੇ ਹੀ ਰਹਿਣਾ। ਅੱਜ ਉਹ ਸਾਡੀ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਅੱਜ ਕਿਰਪਾ ਹੋਈ। ਅੱਜ ਪੱਪੂ ਨੂੰ ਕੋਈ ਇਹ ਗੱਲ ਕਹਿ ਰਿਹਾ, ਇਹਦੇ ਨੂੰ ਗੱਲ ਪੱਪੂ ਵੀ ਮੈਂ ਪਾਪਾ ਤੈਨੂੰ ਲੈ ਕੇ ਜਾਣਾ। ਕੀ ਕਿਹਾ ਕਿ ਤੈਨੂੰ ਡੈਡੀ ਕਹੇ ਕਿ ਪਾਪਾ?
ਆਪੇ
ਪਾਪਾ ਹੀ ਕਹੇ, ਠੀਕ ਆ, ਪਾਪਾ ਹੀ ਕਹਿਣਾ ਕੁੜੀਏ, ਠੀਕ ਆ, ਡੈਡੀ ਨਹੀਂ ਕਹਿਣਾ।
ਹੀ ਛੱਡ ਜਾਣਗੇ ਤਿੰਨਾਂ
ਹਾਂ ਛੱਡ ਜਾਣਗੇ ਤੈਨੂੰ, ਤੂੰ ਇੰਨਾ ਫਿਕਰ ਫਿਕਰ ਕਾਹਤੋਂ ਕਰਨ ਲੱਗ ਗਿਆ ਹੁਣ?
ਨਾ।
ਠੀਕ ਹੈ ਭੈਣੇ,
ਜਦੋਂ ਤੇਰਾ ਨਾ ਜੀ ਲੱਗੇ ਤਾਂ ਕੋਈ ਨਹੀਂ, ਤੂੰ ਕਹਿ ਦਿਆ ਕਰ, ਛੱਡ ਦਾਂਗੇ, ਕੋਈ ਗੱਲ ਨਹੀਂ।
ਹਾਂ ਆਇਓ ਕਿਸੇ ਦਿਨ, ਫਿਰ ਅਸੀਂ ਵੀ ਤਿਆਰੀ ਕਰਾ ਦਾਂਗੇ ਇਹਦੀ, ਫਿਰ ਲੈ ਜਿਓ ਆ ਕੇ।